ਹੁਸ਼ਿਆਰਪੁਰ ਦੇ ਵਿੱਚ 5 ਸਾਲਾ ਹਰਵੀਰ ਦੇ ਨਾਲ ਵਾਪਰੀ ਘਟਨਾ ਤੋਂ ਬਾਅਦ ਪੂਰੇ ਸੂਬੇ ਦੇ ਵਿੱਚ ਰੋਸ ਪਾਇਆ ਜਾ ਰਿਹਾ ਤੇ ਹੁਣ ਤਸਵੀਰਾਂ ਤੁਹਾਡੇ ਨਾਲ ਗੁਰਾਇਆਂ ਦੇ ਬੜਾ ਪਿੰਡ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਰੋਸ ਮਾਰਚ ਜਿਹੜਾ ਕੱਢਿਆ ਜਾ ਰਿਹਾ ਹੈ। ਨਾਲ ਹੀ ਬਿਨਾਂ ਪਹਿਚਾਣ ਪੱਤਰ ਵਾਲੇ ਪ੍ਰਵਾਸੀ ਭਜਾਓ ਪੰਜਾਬ ਬਚਾਓ ਦਾ ਜਿਹੜਾ ਨਾਅਰਾ ਵੀ ਦਿੱਤਾ ਜਾ ਰਿਹਾ ਹੈ। ਸਮੂਹ ਗ੍ਰਾਮ ਪੰਚਾਇਤ ਨਗਰ ਨਿਵਾਸੀਆਂ ਵੱਲੋਂ ਇੱਕ ਮਤਾ ਵੀ ਪਾ ਦਿੱਤਾ ਗਿਆ, ਜਿਹਦੇ ਵਿੱਚ ਸਾਫ਼ ਤੌਰ ਤੇ ਲਿਖਿਆ ਗਿਆ ਕਿ ਕਿਸੇ ਵੀ ਪ੍ਰਵਾਸੀ ਦੇ ਕੋਈ ਪਹਿਚਾਣ ਪੱਤਰ ਬਣਾਉਣ ਦੇ ਵਿੱਚ ਸਹਿਯੋਗ ਨਹੀਂ ਕੀਤਾ ਜਾਊਗਾ ਹੁਣ, ਤੇ ਇਹਨਾਂ ਨੂੰ ਜਿਹੜਾ ਹੁਣ ਬਿਨਾਂ ਆਈਡੀ ਪ੍ਰੂਫ ਤੋਂ ਇੱਥੋਂ ਜਿਹੜੇ ਰਹਿ ਰਹੇ ਆ ਉਹਨਾਂ ਨੂੰ ਇੱਥੋਂ ਪਿੰਡੋਂ ਕੱਢਿਆ ਜਾਊਗਾ। ਤੁਸੀਂ ਦੇਖ ਸਕਦੇ ਹੋ ਨੌਜਵਾਨ ਗ੍ਰਾਮ ਪੰਚਾਇਤ ਜਿਹੜੇ ਆ ਅੱਜ ਬੜਾ ਪਿੰਡ ਦੇ ਵਿੱਚ ਇਹ ਮਾਰਚ ਕੱਢ ਰਹੇ ਆ। ਸ਼ਰਤਾਂ ਵੀ ਜਿਹੜੀਆਂ ਦੱਸੀਆਂ ਜਾ ਰਹੀਆਂ, ਚੌਰਾਹਿਆਂ ਦੇ ਵਿੱਚ ਖੜ੍ਹ ਕੇ ਇੱਕ ਧਾਰਮਿਕ ਸਥਾਨ ਤੋਂ ਜਿਹੜਾ ਸ਼ੁਰੂ ਹੋ ਕੇ ਗੱਲਬਾਤ ਵੀ ਕਰ ਲੈਂਦੇ ਆ। ਪਹਿਲਾਂ ਦੱਸ ਦਈਏ ਆਪਾਂ ਜਿਹੜਾ ਅੱਜ ਰੋਸ ਮਾਰਚ ਕੱਢ ਰਹੇ ਆ ਤੁਸੀਂ, ਕਿਉਂਕਿ ਵੱਡੇ ਮੰਦਭਾਗੀ ਘਟਨਾ ਜਿਹੜੀ ਹੁਸ਼ਿਆਰਪੁਰ ਦੇ ਵਿੱਚ ਵਾਪਰੀ ਹੈ, ਸਾਰਿਆਂ ਦੇ ਹਿਰਦੇ ਵਲੂੰਧਰੇ ਗਏ ਆ। ਉਸ ਤੋਂ ਬਾਅਦ ਮੁਹਿੰਮ ਸ਼ੁਰੂ ਹੋਈ ਹੈ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ।
ਹਾਂਜੀ
ਅੱਜ ਤੁਸੀਂ ਵੀ ਅੱਜ ਰੋਸ ਮਾਰਚ ਕਰ ਰਹੇ ਆ ਤੇ ਕੁਛ ਹਦਾਇਤਾਂ ਆ, ਪੰਚਾਇਤ ਵੱਲੋਂ ਮਤਾ ਵੀ ਪਾਇਆ ਗਿਆ, ਕੀ ਕੁਛ ਹੈ ਇਹ ਸਾਰਾ?
ਭਾਜੀ, ਇਹ ਹਦਾਇਤਾਂ ਇੱਦਾਂ ਜੀ ਕਿ ਜਿਹੜਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ 5 ਸਾਲ ਦੇ ਬੱਚੇ ਦਾ ਹੁਸ਼ਿਆਰਪੁਰ ਦੇ ਵਿੱਚ ਬੜੀ ਬੇਰਹਿਮੀ ਦੇ ਨਾਲ ਉਹਦਾ ਗਲਤ ਕੰਮ ਕਰਕੇ ਉਹਨੂੰ ਮਾਰ ਦਿੱਤਾ ਗਿਆ ਆ। ਉਸ ਰੋਸ ਮਾਰਚ ਦੇ ਵਿੱਚ ਅਸੀਂ ਆਪਣੀ ਪੰਚਾਇਤ ਨੂੰ ਇੱਕ ਮਤਾ ਪਾ ਕੇ ਦਿੱਤਾ ਸੀ, ਐਪਲੀਕੇਸ਼ਨ ਦਿੱਤੀ ਸੀ, ਤਾਂ ਪੰਚਾਇਤ ਸਾਡੀ ਨੇ, ਅਸੀਂ ਬੜੇ ਮਾਣ ਦੇ ਨਾਲ ਇਹ ਮਹਿਸੂਸ ਕਰਕੇ ਕਹਿ ਸਕਦੇ ਹਾਂ ਕਿ ਸਾਡੀ ਗ੍ਰਾਮ ਪੰਚਾਇਤ ਨੇ ਸਾਨੂੰ 1 ਮਿੰਟ ਤੋਂ ਪਹਿਲਾਂ ਉਸ ਮਤੇ ਦੇ ਉੱਤੇ ਸਾਈਨ ਕੀਤੇ ਤੇ ਜਿੰਨੇ ਵੀ ਸਮੂਹ ਨਗਰ ਨਿਵਾਸੀ ਆ ਉਹਨਾਂ ਨੇ ਵੀ ਇਸ ਚੀਜ਼ ਨੂੰ ਹਲਕੇ ਦੇ ਵਿੱਚ ਨਾ ਲੈਂਦੇ ਹੋਏ ਸਾਡਾ ਸਾਥ ਦਿੱਤਾ। ਤੇ ਅਸੀਂ ਉਹ ਜਿਹੜੀਆਂ ਸ਼ਰਤਾਂ ਆ ਉਹ ਤੁਹਾਨੂੰ ਇਹ ਮਾਈਕ ਦੇ ਵਿੱਚ ਬੋਲ ਕੇ ਦੱਸ ਦਿੰਦੇ ਆ ਜੀ ਵੀ ਜਿੰਨੇ ਵੀ ਪ੍ਰਵਾਸੀ ਆ ਉਹਨਾਂ ਨੂੰ ਆਪਣੇ ਪੁਰਾਣੇ ਤੇ ਨਵੇਂ ਵੋਟਰ ਕਾਰਡ ਤੇ ਆਧਾਰ ਕਾਰਡ ਤੇ ਫੈਮਿਲੀ ਫੋਟੋ ਤੇ ਮੋਬਾਈਲ ਨੰਬਰ ਜਿਹੜਾ ਆ ਪੰਚਾਇਤ ਦੇ ਕੋਲ ਜਮ੍ਹਾਂ ਕਰਾਉਣੇ ਪੈਣਗੇ। ਜਿਹੜਾ ਪ੍ਰਵਾਸੀ ਕਿਸੇ ਦੇ ਦੁਕਾਨ ਤੇ ਨੌਕਰੀ ਕਰਦਾ, ਚਾਹੇ ਦੁਕਾਨ ਹੋਵੇ, ਚਾਹੇ ਦੇ ਖੂਹ 'ਤੇ ਹੋਵੇ, ਚਾਹੇ ਭੱਠੇ ਤੇ ਹੋਵੇ, ਸੈਲਰ ਤੇ ਹੋਵੇ, ਉਹਦੀ ਜਿਹੜੀ ਜ਼ਿੰਮੇਵਾਰੀ ਆ ਉਹਦੇ ਮਾਲਕ ਨੂੰ ਲੈਣੀ ਪਊਗੀ ਤੇ ਉਹਦੇ ਮਾਲਕ ਦਾ ਜਿਹੜਾ ਆਧਾਰ ਕਾਰਡ ਆ ਉਹ ਨਾਲ ਲੱਗੂਗਾ। ਪ੍ਰਵਾਸੀਆਂ ਨੂੰ ਇੱਕ ਤਸਦੀਕ ਫਾਰਮ ਪੰਚਾਇਤ ਵੱਲੋਂ ਆਰਡਰ ਕੀਤਾ ਜਾਊਗਾ, ਜਿਹੜਾ ਕਿ ਉਹ ਪਿੰਡ ਦੀਆਂ ਸਾਰੀਆਂ ਦੁਕਾਨਾਂ ਤੋਂ ਪ੍ਰਾਪਤ ਕਰ ਸਕਦਾ ਆ, ਤੇ ਉਹ ਫਾਰਮ ਜਿਹੜਾ ਆ ਉਹ ਤੁਹਾਨੂੰ ਦਿਖਾ ਦਿੰਨੇ ਆ ਅਸੀਂ।
ਉਹ ਆਹ ਫਾਰਮ ਹੋਊਗਾ ਜੀ। ਇਹ ਫਾਰਮ ਭਰ ਕੇ ਤੇ ਨਾਲ ਆਪਣੇ ਆਧਾਰ ਕਾਰਡ ਦੀਆਂ, ਵੋਟਰ ਕਾਰਡ ਦੀਆਂ ਫੋਟੋਆਂ ਲਾ ਕੇ ਤੁਹਾਨੂੰ ਉਹ ਜਿਹੜੇ ਪੰਚਾਇਤ ਕੋਲ ਜਮ੍ਹਾਂ ਕਰਾਉਣੇ ਪੈਣਗੇ। ਇਹਨਾਂ ਦਾ ਅਸੀਂ ਤੁਹਾਨੂੰ ਟਾਈਮ ਦੇਵਾਂਗੇ ਜੀ, 15 ਦਿਨ ਦੇ ਵਿੱਚ ਵਿੱਚ ਆਪਣੇ ਸਾਰੇ ਜਿਹੜੇ ਪੇਪਰ ਆ ਉਹ ਇਕੱਠੇ ਕਰ ਲਏ ਜਾਣਗੇ ਤੇ ਗੁਰਦੁਆਰੇ ਦੇ ਵਿੱਚ ਅਨਾਊਂਸਮੈਂਟਾਂ ਕਰਾ ਕੇ ਤਰੀਕ ਦੱਸ ਦਿੱਤੀ ਜਾਊਗੀ ਵੀ ਇਸ ਤਰੀਕ ਨੂੰ ਪੂਰਾ ਇਸ ਗੁਰਦੁਆਰੇ ਜਾਂ ਕਿਸੇ ਸਕੂਲ ਦੇ ਵਿੱਚ ਪੰਚਾਇਤ ਬੈਠੂਗੀ ਤੇ ਉੱਥੇ ਆ ਕੇ ਜਿੰਨੇ ਵੀ ਪ੍ਰਵਾਸੀ ਆ ਆਪਣੇ ਜਿਹੜੇ ਫਾਰਮ ਆ ਉਹ ਜਮ੍ਹਾਂ ਕਰਾਉਣਗੇ। ਜਿਹੜਾ ਪ੍ਰਵਾਸੀ ਕਿਸੇ ਦੇ ਮਕਾਨ ਦੇ ਵਿੱਚ ਰਹਿੰਦਾ ਆ, ਉਸ ਮਕਾਨ ਮਾਲਕ ਨੂੰ ਜ਼ਿੰਮੇਵਾਰੀ ਲੈਣੀ ਪਵੇਗੀ ਕਿ ਜੇ ਕੱਲ੍ਹ ਨੂੰ ਕੋਈ ਇਹ ਪ੍ਰਵਾਸੀ ਵਾਰਦਾਤ ਕਰਦਾ ਆ ਤਾਂ ਉਹਦਾ ਜ਼ਿੰਮੇਵਾਰ ਮਕਾਨ ਮਾਲਕ ਹੋਊਗਾ ਤੇ ਉਸ ਪ੍ਰਵਾਸੀ ਦੇ ਆਧਾਰ ਕਾਰਡਾਂ ਦੇ ਨਾਲ ਉਸ ਮਕਾਨ ਮਾਲਕ ਦਾ ਆਧਾਰ ਕਾਰਡ ਤੇ ਵੋਟਰ ਕਾਰਡ ਵੀ ਜਿਹੜਾ ਨਾਲ ਨੱਥਿਆ ਜਾਊਗਾ। ਤੇ ਇੱਕ ਮਤਾ ਹੋਰ ਸੀਗਾ ਜੀ, ਜਿਹੜਾ ਸਾਡੇ ਪਿੰਡ ਦੇ ਵਿੱਚ ਅੱਜ ਤੋਂ ਬਾਅਦ ਕਿਸੇ ਵੀ ਪ੍ਰਵਾਸੀ ਦਾ ਨਾ ਆਧਾਰ ਕਾਰਡ ਬਣਾਇਆ ਜਾਊਗਾ, ਨਾ ਕਿਸੇ ਪ੍ਰਵਾਸੀ ਦਾ ਵੋਟਰ ਕਾਰਡ ਬਣਾਇਆ ਜਾਊਗਾ। ਸਾਰੇ ਪ੍ਰਵਾਸੀਆਂ ਨੂੰ ਜਿੰਨੇ ਵੀ ਆ ਇੱਥੇ ਆ, ਉਹਨਾਂ ਦੀ ਕੋਈ ਵੀ ਇੱਥੇ ਦੀ ਸ਼ਨਾਖਤ ਨਹੀਂ ਕਰੂਗਾ। ਪਿੰਡ ਦਾ ਚਾਹੇ ਕੋਈ ਮੋਹਤਬਾਰ ਹੋਵੇ, ਚਾਹੇ ਕੋਈ ਪੰਚਾਇਤ ਮੈਂਬਰ ਹੋਵੇ, ਉਹਨਾਂ ਦੀ ਸ਼ਨਾਖਤ ਕਰੂਗਾ ਤਾਂ ਉਹਦੇ ਉੱਤੇ ਜਿਹੜੇ ਪਿੰਡ ਦੇ ਸਮੂਹ ਨਗਰ ਨਿਵਾਸੀ ਤੇ ਪੰਚਾਇਤ ਜਿਹੜੀ ਆ ਕਾਰਵਾਈ ਪਾਊਗੀ। ਉਹਨਾਂ ਨੂੰ ਕੋਈ ਮਸਲਾ ਹੋਵੇ, ਪੰਚਾਇਤ ਉਹਨਾਂ ਦੇ ਮਸਲੇ ਦੇ ਵਿੱਚ ਨਹੀਂ ਜਾਊਗੀ।
ਪੰਚਾਇਤ ਨੇ ਸਹਿਮਤੀ ਦੇ ਦਿੱਤੀ?
ਪੰਚਾਇਤ ਨੇ ਬਿਲਕੁਲ ਸਹਿਮਤੀ ਦਿੱਤੀ ਹੋਈ ਆ। ਉਹ ਫਾਰਮ ਤੁਹਾਨੂੰ ਅਸੀਂ ਦਿਖਾ ਦਿੰਨੇ ਆ। ਥੱਲੇ ਨਹੀਂ, ਇੱਕ ਹੋਰ ਹੋਣਾ, ਆਹ ਦੇਖੋ।
ਜਿਹੜੇ ਪੰਚਾਇਤ ਨੇ ਤੁਹਾਡਾ ਸਹਿਮਤੀ ਦਿੱਤੀ ਹੈ, ਮਤਾ ਪਾਇਆ ਪੰਚਾਇਤ ਨੇ।
ਹਾਂਜੀ, ਹਾਂ, ਅਸੀਂ ਤੁਹਾਨੂੰ ਦਿਖਾ ਸਕਦੇ ਹਾਂ, ਆਹ ਫੜਿਓ ਕਿ ਆਹ ਮਤਾ ਅਸੀਂ ਪਾ ਕੇ ਪੰਚਾਇਤ ਨੂੰ ਦਿੱਤਾ ਸੀ। ਇਹਦੇ ਉੱਤੇ ਸਾਰੀਆਂ ਸ਼ਰਤਾਂ ਲਿਖੀਆਂ ਹੋਈਆਂ ਆ। ਇਹ ਜਿਹੜਾ ਆ ਪੂਰੀ ਪੰਚਾਇਤ ਨੇ ਆਪਣੇ ਸਾਈਨ ਕਰ ਦਿੱਤੇ ਆ, ਮੋਹਰਾਂ ਲਾ ਕੇ ਕੀਤੇ ਆ। ਪਿੰਡ ਦੇ ਲੰਬੜਦਾਰ ਜੀ ਉਹਨਾਂ ਨੇ ਸਾਰਿਆਂ ਨੇ ਮੋਹਰਾਂ ਲਾ ਕੇ ਕੀਤੀ ਆ, ਪੂਰੀ ਸਹਿਮਤੀ ਮਿਲੀ ਆ ਤੇ ਗ੍ਰਾਮ ਪੰਚਾਇਤ ਸਾਡੇ ਨਾਲ ਬਿਲਕੁਲ ਹੋ ਕੇ ਤੁਰੀ ਆ, ਸਮੂਹ ਨਗਰ ਨਿਵਾਸੀ ਤੁਰਿਆ। ਤੁਸੀਂ ਦੇਖ ਸਕਦੇ ਆ ਕਿ ਇਹਦੇ ਉੱਤੇ ਜਿਹੜੇ ਆਮ ਨਾਗਰਿਕ ਹੈ ਇਸ ਪਿੰਡ ਦੇ ਜਿਹੜੇ ਰਹਿਣ ਵਾਲੇ ਆ, ਉਹਨਾਂ ਨੇ ਵੀ ਵੱਧ ਤੋਂ ਵੱਧ ਚੜ੍ਹ ਕੇ ਇਹਨਾਂ ਦੇ ਉੱਤੇ ਸਾਈਨ ਕੀਤੇ ਆ ਤਾਂ ਕਿ ਜਿਹੜਾ ਇਹ ਕ੍ਰਾਈਮ ਹੋ ਰਿਹਾ ਆ ਪ੍ਰਵਾਸੀਆਂ ਵੱਲੋਂ, ਇਹਨਾਂ ਨੂੰ ਨੱਕ ਨਥੇਲ ਪਾਈ ਜਾਵੇ।
ਅੱਛਾ, ਇਹ ਮਾਰਚ ਨਿਕਲਦੇ ਆ, ਕੋਈ ਵੀ ਕਾਂਡ ਹੁੰਦਾ ਆ, ਉਸ ਤੋਂ ਬਾਅਦ ਕੈਂਡਲ ਮਾਰਚ ਆ, ਇਹ ਇੱਕ ਰਿਵਾਜ ਵੀ ਕਹਿ ਦਈਏ ਜਾਂ ਇੱਕ ਸ਼ੋਸ਼ੇਬਾਜ਼ੀ ਵੀ ਆਪਾਂ ਇਹਨੂੰ ਕਹਿ ਸਕਦੇ ਹਾਂ, ਸ਼ੁਰੂ ਹੋ ਜਾਂਦਾ ਹੈ।
ਹਾਂਜੀ ਹਾਂਜੀ
ਸਿਰਫ ਸ਼ਕਤੀ ਪ੍ਰਦਰਸ਼ਨ ਨੂੰ ਕਹਿ ਦਈਏ, ਉਹ ਉਨਾ ਕੁ ਚਿਰ ਰਹਿੰਦਾ ਹੈ, ਕੈਂਡਲ ਮਾਰਚ ਕੱਢ ਲਿਆ, ਮੁੜ ਕੇ ਫਿਰ ਉਹੀ ਹਾਲਾਤ, ਉਹੀ ਸਭ ਕੁਝ ਹੋ ਜਾਂਦਾ ਹੈ। ਕਿਤੇ ਇਹ ਵੀ ਅੱਜ ਕਰਕੇ ਮੁੜ ਕੇ ਠੰਡੇ ਬਸਤੇ ਜਦੋਂ ਨਹੀਂ ਪੈ ਜਾਊਗਾ ਕੰਮ?
ਭਾਜੀ, ਜਦੋਂ ਅਸੀਂ ਹੁਣ ਸ਼ੁਰੂਆਤ ਵੀ ਕੀਤੀ ਆ, ਉੱਥੇ ਮਾਈਕ ਦੇ ਵਿੱਚ ਇਹ ਵੀ ਬੋਲਿਆ ਗਿਆ ਆ ਕਿ ਜਦੋਂ ਅਸੀਂ ਇਹਨਾਂ ਪਿੰਡ ਦੇ ਵਿੱਚ ਲੋਕਾਂ ਤੋਂ ਸਾਈਨ ਕਰਾਉਂਦੇ ਸੀ, ਸਾਨੂੰ ਇਹ ਸੁਣਨ ਦੇ ਵਿੱਚ ਕੁਐਸਚਨ ਪੁੱਛੇ ਜਾਂਦੇ ਸੀ ਕਿ ਕੀ ਇਕੱਲਾ ਮਾਰਚ ਕੱਢ ਕੇ ਹਟ ਜਾਓਗੇ ਤੁਸੀਂ? ਅਸੀਂ ਇਹ ਇਕੱਲਾ ਮਾਰਚ ਕੱਢ ਕੇ ਨਹੀਂ ਹਟਾਂਗੇ। ਅਸੀਂ ਬੜੇ ਧੰਨਵਾਦੀ ਹਾਂ ਇਸ ਪਿੰਡ ਦੇ ਜਿਨ੍ਹਾਂ ਨੇ ਸਾਡਾ ਪੂਰਾ ਸਾਥ ਦਿੱਤਾ ਇਸ ਲਹਿਰ ਦੇ ਵਿੱਚ। ਜੇ ਤਾਂ ਕੋਈ ਵੀ ਪ੍ਰਵਾਸੀ ਸਾਡੇ ਪੰਚਾਇਤ ਦੇ ਜਾਂ ਸਾਡੇ ਕਹਿਣ ਤੇ ਆਪਣੀ ਸ਼ਨਾਖਤੀ ਕਾਰਡ ਪੂਰੀ ਸ਼ਨਾਖਤ ਕਰਾਊਗਾ ਤਾਂ ਉਹ ਇਸ ਪਿੰਡ 'ਚ ਰਹੂਗਾ, ਨਹੀਂ ਤਾਂ ਉਹਨੂੰ ਪਿੰਡ ਦੇ ਵਿੱਚੋਂ ਕੱਢ ਦਿੱਤਾ ਜਾਊਗਾ। ਤੇ ਦੂਜੀ ਗੱਲ ਹੈ, ਜਿਹੜਾ ਪ੍ਰਵਾਸੀ ਇਸ ਚੀਜ਼ ਨੂੰ ਹਲਕੇ ਦੇ ਵਿੱਚ ਲਊਗਾ, ਬੜੀ ਲੰਬੀ ਲੜਾਈ ਆ, ਲੜਾਂਗੇ, ਜਿਹੜਾ ਹਲਕੇ 'ਚ ਲਊਗਾ ਉਹਨੂੰ ਛਿੱਤਰ ਮਾਰ ਕੇ ਵੀ ਭਜਾਇਆ ਜਾਊਗਾ। ਕਿਉਂਕਿ ਜੇ ਆਪਾਂ ਸੋਚ ਲਈਏ ਵੀ ਅੱਜ ਮਾਰਚ ਕੱਢ ਕੇ ਪ੍ਰਵਾਸੀ ਚੱਲ ਜਾਣੇ, ਪ੍ਰਵਾਸੀ ਇਦਾਂ ਨਹੀਂ ਜਾਣੇ। ਕਿਉਂਕਿ ਭਗਤ ਸਿੰਘ ਨੇ ਵੀ ਕਿਸੇ ਵੇਲੇ ਇਹ ਜੇ ਸੋਚ ਲੈਂਦਾ ਪਈ ਇਦਾਂ ਗੋਰੇ ਛੱਡ ਕੇ ਨਹੀਂ ਜਾਊਗੇ, ਉਹਨੇ ਵੀ ਇਹ ਸੋਚ ਰੱਖੀ ਸੀ ਵੀ ਜੇ ਅਸੀਂ ਕੋਈ ਲਹਿਰ ਚਲਾਵਾਂਗੇ, ਸ਼ੁਰੂਆਤ ਕਰਾਂਗੇ ਤਾਂ ਹੀ ਇਹ ਚੀਜ਼ ਚੱਲੂਗੀ। ਜੇ ਅੱਜ ਆਪਾਂ ਸ਼ੁਰੂਆਤ ਕੀਤੀ ਹੈ ਇਸ ਚੀਜ਼ ਦੀ, ਤਾਂ ਇਹਨੂੰ ਸਿਰੇ ਤੱਕ ਚਾੜਾਂਗੇ ਤੇ ਆਪਣੇ ਪਿੰਡ ਨੂੰ ਪੂਰਾ ਸਖਤ ਬਣਾਵਾਂਗੇ।
ਤੁਸੀਂ ਕਹਿ ਰਹੇ ਆ, ਪਰ ਜਿਹੜੇ ਸਿਆਸੀ ਲੀਡਰ ਹੈ, ਵੋਟਾਂ ਦੀ ਰਾਜਨੀਤੀ ਬੜੀ ਇੱਕ ਗੰਦਲੀ ਰਾਜਨੀਤੀ ਹੈ। ਇਹ ਵੋਟਾਂ ਦੀ ਰਾਜਨੀਤੀ ਕਰਕੇ ਜਿਹੜੇ ਵੋਟਰ ਕਾਰਡ ਬਣਦੇ ਆ, ਆਧਾਰ ਕਾਰਡ ਬਣਦੇ ਆ, ਕੋਈ ਦੇਖਦੇ ਨਹੀਂ ਹੈਗੇ। ਜਦੋਂ ਵੋਟ ਦੀ ਲੋੜ ਹੋਵੇ ਤਾਂ ਫੱਟ ਲਾਣੀ ਮੋਹਰ ਲੱਗਦੀ ਹੈ, ਉਹਦਾ ਵੋਟਰ ਕਾਰਡ ਵੀ ਬਣਦਾ ਤੇ ਉਹਦਾ ਆਧਾਰ ਕਾਰਡ ਵੀ ਬਣਦਾ। ਉਹ ਕਿੱਦਾਂ ਰੋਕੂਗੇ?
ਭਾਜੀ, ਜਦੋਂ ਹਨਾ ਹੁਣ ਇਲੈਕਸ਼ਨ ਆਊਗੀ, ਇਲੈਕਸ਼ਨ ਦੇ ਵਿੱਚ ਜਿੰਨੀਆਂ ਲਿਸਟਾਂ ਵੋਟਰ ਲਿਸਟਾਂ ਆ, ਉਹ ਵੋਟਰ ਲਿਸਟਾਂ ਦੀ ਟਿਕ ਮਾਰ ਕੀਤੀ ਜਾਊਗੀ ਤੇ ਜਿਹੜੀਆਂ ਵੋਟਾਂ ਆ ਉਹ ਸਾਰੀਆਂ ਦੀ ਸ਼ਨਾਖਤ ਕੀਤੀ ਜਾਊਗੀ। ਤੇ ਸਮੂਹ ਨਗਰ ਨਿਵਾਸੀ ਸਾਰਿਆਂ ਦਾ ਇਹ ਕਹਿਣਾ ਆ, ਉਹ ਸਾਰੇ ਸਾਡੇ ਨਾਲ ਆ। ਅਸੀਂ ਇਹ ਗੱਲ ਕਰਦੇ ਆ ਵੀ ਜਿਹੜਾ ਅੱਜ ਤੋਂ ਬਾਅਦ ਚਾਹੇ ਉਹ ਪੰਚ ਹੋਵੇ, ਚਾਹੇ ਉਹ ਸਰਪੰਚ ਹੋਵੇ, ਚਾਹੇ ਉਹ ਕੋਈ ਮੋਹਤਬਾਰ ਹੋਵੇ, ਚਾਹੇ ਮੈਂ ਹੋਵਾਂ, ਜਿਹੜਾ ਵੀ ਕਿਸੇ ਪ੍ਰਵਾਸੀ ਦਾ ਆਧਾਰ ਕਾਰਡ ਜਾਂ ਵੋਟਰ ਕਾਰਡ ਬਣਵਾਊਗਾ, ਸਾਨੂੰ ਪਤਾ ਲੱਗਦਾ ਆ, ਘਰੋਂ ਕੱਢ ਕੱਢ ਕੇ ਛਿੱਤਰ ਫੇਰਾਂਗੇ ਉਹਦੇ।
ਅੱਛਾ, ਸ਼ਹਿਰਾਂ ਨਾਲੋਂ ਪਿੰਡਾਂ ਦੇ ਵਿੱਚ ਜ਼ਿਆਦਾ ਲੋੜ ਪੈਂਦੀ ਹੈ ਖੇਤੀ ਦੇ ਲਈ। ਗੱਲ ਕੀਤੀ ਜਾਵੇ ਖੂਹਾਂ ਤੇ ਆ, ਸਾਡੇ ਨੌਜਵਾਨ ਆ ਜਿਹੜੇ ਉਹ ਤਾਂ ਵਿਦੇਸ਼ਾਂ ਨੂੰ ਜਾਂਦੇ ਆ ਤੇ ਪ੍ਰਵਾਸੀਆਂ ਦੇ ਸਿਰ ਤੇ ਹੀ ਚੱਲਦੇ ਆ, ਖੂਹ ਹੋ ਗਏ ਜਾਂ ਖੇਤ ਹੋ ਗਏ।
ਬਿਲਕੁਲ ਜੀ ਭਾਜੀ, ਜਿਹੜੇ ਪ੍ਰਵਾਸੀ ਆ, ਜਿਹੜਾ ਕੰਮ ਆ ਹਰੇਕ ਕੋਈ ਕਰ ਸਕਦਾ, ਕਿਉਂਕਿ ਆਪਣੇ ਲੋਕ ਵੀ ਕੋਈ ਕੈਨੇਡਾ ਗਿਆ, ਕੋਈ ਦੁਬਈ ਗਿਆ, ਕੋਈ ਅਮਰੀਕਾ ਗਿਆ, ਸਾਰੇ ਕੰਮ ਕਰਨ ਗਏ ਆ। ਪੈਸੇ ਦੇ ਲਈ ਉਹ ਆਪਣਾ ਪਰਿਵਾਰ ਇੱਥੇ ਲੈ ਕੇ ਆ ਸਕਦੇ ਆ। ਆਪਣੇ ਤੇ ਤੁਸੀਂ ਖੇਤਾਂ ਦੇ ਦੇਖ ਸਕਦੇ ਆ, ਕਿਸੇ ਦੇ 5 ਪ੍ਰਵਾਸੀ ਆ, ਕਿਸੇ ਦੇ 7 ਆ, ਫੈਕਟਰੀਆਂ ਦੇ ਵਿੱਚ ਕਿਸੇ ਕੋਲ 50 ਆ। ਅਸੀਂ ਉਹਨਾਂ ਦਾ ਰੋਜ਼ਗਾਰ ਨਹੀਂ ਬੰਦ ਕਰਨਾ, ਨਾ ਅਸੀਂ ਉਹਨਾਂ ਨੂੰ ਕਹਿੰਦੇ ਆ, ਕਿਉਂਕਿ ਜਿਹੜੇ ਸਾਡੇ ਬੰਦਿਆਂ ਦੇ ਕੰਮ ਆ ਅਸੀਂ ਉਹ ਵੀ ਠੱਪ ਨਹੀਂ ਕਰਨਾ ਚਾਹੁੰਦੇ। ਪਰ ਜਿਹੜੇ ਬੰਦੇ ਪ੍ਰਵਾਸੀ ਇੱਥੇ ਆਉਣਗੇ, ਜਿਹੜਾ ਮਾਲਕ ਉਹਨਾਂ ਨੂੰ ਰੱਖੂਗਾ, ਉਹਨੂੰ ਆਪਣਾ ਆਧਾਰ ਕਾਰਡ ਦੇ ਕੇ ਉਹਨਾਂ ਦਾ ਵੇਰਵਾ ਪਾ ਕੇ ਉਹ ਆਪਣੇ ਕੰਮ ਕਰਵਾ ਸਕਦਾ ਆ, ਕਿਸੇ ਦਾ ਕੰਮ ਨਹੀਂ ਰੋਕਿਆ ਜਾਊਗਾ।
ਇੱਥੇ ਦੇ ਐਡਰੈਸ ਦੀ ਆਈਡੀ ਨਹੀਂ ਬਣੂਗੀ ਨਾ।
ਤੇ ਅੱਜ ਤੋਂ ਬਾਅਦ ਅਸੀਂ ਇਹ ਅਪੀਲ ਵੀ ਕਰਦੇ ਹਾਂ ਤੇ ਦੱਸਦੇ ਵੀ ਹਾਂ ਕਿ ਅੱਜ ਤੋਂ ਬਾਅਦ ਕਿਸੇ ਵੀ ਪ੍ਰਵਾਸੀ ਦਾ ਇੱਥੇ ਆਈਡੀ ਪ੍ਰੂਫ ਨਹੀਂ ਬਣੂਗਾ ਤੇ ਨਾ ਬਣਨ ਦਿੱਤਾ ਜਾਊਗਾ ਜੀ।
ਧੰਨਵਾਦ ਜੀ। ਵੱਡੀ ਗੱਲ ਹੈ ਕਿਉਂਕਿ ਪ੍ਰੈਕਟੀਕਲ ਕਰਨ ਦੇ ਵਿੱਚ ਜ਼ਰੂਰ ਔਕੜਾਂ ਵੀ ਸਾਹਮਣੇ ਆਉਗੀਆਂ। ਪਿੰਡ ਦੇ ਵਿੱਚ ਰੋਸ ਮਾਰਚ ਵੀ ਕੱਢ ਰਹੇ ਆ ਨੌਜਵਾਨ ਹੈ, ਪੰਚਾਇਤ ਹੈ, ਪਰ ਦੇਖਦੇ ਆ ਇਹ ਜੇਕਰ ਫੈਸਲਾ ਲਾਗੂ ਹੁੰਦਾ ਕਿਸ ਤਰੀਕੇ ਦੇ ਨਾਲ ਲਾਗੂ ਹੁੰਦਾ ਹੈ, ਕਿਉਂਕਿ ਇੱਕ 5 ਸਾਲ ਦੇ ਹਰਵੀਰ ਦੀ ਮੌਤ ਤੋਂ ਬਾਅਦ ਜਿਹੜਾ ਹੈ ਕਾਫੀ ਰੋਸ ਹੈ, ਕਿਉਂਕਿ ਪ੍ਰਵਾਸੀ ਵੱਲੋਂ ਇਹ ਸਾਰੀ ਘਟਨਾ ਨੂੰ ਅੰਜਾਮ ਜਿਹੜਾ ਦਿੱਤਾ ਗਿਆ ਹੈ। ਕੈਮਰਾਮੈਨ ਹਨੀ ਦੇ ਨਾਲ ਮਨੀਸ਼ ਬਾਵਾ, ਬੜਾ ਪਿੰਡ ਗੋਰਾਇਆ।